ਵਾਹ ਹੋ ਗਿਆ ਇਹ ਪੱਪੀ ਪ੍ਰੈਸ਼ਰ ਜੀ ਨੂੰ ਟਿਕਟ ਦੇ ਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਪੰਜ ਮੰਤਰੀ ਨੂੰ ਟਿਕਟ ਦਿੱਤੀ ਹੈ ਕਿ ਜਾ ਕੇ ਉੱਥੇ ਆਪਾਂ ਬੋਲੀਏ ਪੰਜਾਬ ਦੇ ਹੱਕਾਂ ਦੀ ਗੱਲ ਕਰੀਏ ਮਜਾਲ ਹੈ 1 ਰੁਪਿਆ ਵੀ 1 ਰੁਪਿਆ ਵੀ ਪੰਜਾਬ ਦਾ ਹੱਕ ਦਾ ਉਹ ਰੱਖ ਕੇ ਜਾਣਾ ਉੱਥੇ ਮੈਨੂੰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਲੁਧਿਆਣੇ 'ਚ ਮੈਨੂੰ ਬੋਲਣ ਦੀ ਲੋੜ ਨਹੀਂ ਪੈ ਰਹੀ ਕਿਉਂਕਿ ਮੇਰੇ ਵੱਲੋਂ ਵਕੀਲ ਬਣ ਕੇ ਤੁਸੀਂ ਖੜੇ ਹੋਗੇ ਇਹ ਮੈਨੂੰ ਬਹੁਤ ਖੁਸ਼ੀ ਹੈ ਮੇਰਾ ਲੁਧਿਆਣੇ 'ਚ ਥੋੜਾ ਬੋਝ ਘਟਿਆ ਹੈ ਕਿ ਤੁਸੀਂ ਅਰਵਿੰਦ ਕੇਜਰੀਵਾਲ ਬਣ ਕੇ ਬੋਲ ਰਹੇ ਹੋ ਤੁਸੀਂ ਭਗਵੰਤ ਸਤਨਾਨ ਬਣ ਕੇ ਬੋਲ ਰਹੇ ਹੋ ਵੀਰੋ ਇੱਕ ਤਰੀਕ ਨੂੰ झाड़ू का बटन दब देना ने एक तरीक न दस देना है कि हुकूमत वो करते हैं जिनका दिलों पर राज होता है यूं कहने को तो मुर्गे के सर पे भी ताज होता है दो नारे लाने दोने हाथ जोड़ के दोने कहा जाके दोने हाथ कहां जाके इनकल इनकल भारत माता की वंदे वंदे, वंदे बोले ਸੋਨਹਾਨ ਜੈ ਜੀ ਕੀ ਫਤਿਹ ਬਹੁਤ ਸਕੂਨ ਮਿਲਿਆ ਦਿਲ ਨੂੰ ਐਨੇ ਪਿਆਰ ਨਾਲ ਤੁਸੀਂ ਸੁਣਿਆ ਮੈਂ ਫੇਰ ਆਉਂਦਾ ਰਹੂੰਗਾ ਜਦੋਂ ਬੁਲਾਓਗੇ ਮੈਂ ਆਉਂਗਾ ਜਿੱਥੇ ਬੁਲਾਓਗੇ ਮੈਂ ਆਉਂਗਾ ਆਰਾਮ ਨਾਲ ਜਾਣਾ ਹੈ ਮਾਮਾ ਭੈਣਾ ਵੀ ਨੇ ਇਸ ਘਰ ਦੇ ਵਿੱਚ ਬੱਚੇ ਵੀ ਨੇ ਬਜ਼ੁਰਗ ਵੀ ਨੇ ਆਰਾਮ ਨਾਲ ਜਾਣਾ ਹੈ ਜਦੋਂ ਦੁਆਰੇ ਕਹੋਂਗੇ ਲੋਕੋ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤਾਂ ਫਿਰ ਮਿਲेंगे ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤਾਂ ਜਿੰਦਾ ਰਹਾਂਗੇ ਤੁਹਾਨੂੰ ਮਿਲਦੇ ਰਵਾਂਗੇ ਬਹੁਤ ਬਹੁਤ ਧੰਨਵਾਦ